ਇਹ ਸਰਦਾਰ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਉਹੀ ਸਰਦਾਰ ਸਾਹਿਬ ਨੇ ਜਿਹੜੇ ਕਿ ਜੀਰਾ ਸ਼ਰਾਬ ਫੈਕਟਰੀ ਵਿੱਚ ਆਉਂਦੇ ਨੇ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਆਉਂਦੇ ਨੇ, ਆ ਕੇ ਇਹੀ ਸਰਦਾਰ ਸਾਹਿਬ ਪਾਣੀਆਂ ਦੇ ਸੈਂਪਲ ਕਰਦੇ ਨੇ ਤੇ ਉਹ ਪਾਣੀਆਂ ਦੇ ਸੈਂਪਲ ਫੈਕਟਰੀ ਦੇ ਹੱਕ ਵਿੱਚ ਭੁਗਤਦੇ ਨੇ। ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ, ਸਾਡੇ 29 ਸੈਂਪਲ ਕਰਦੀ ਆ ਤੇ 29 ਦੇ 29 ਹੀ ਫੇਲ ਹੁੰਦੇ ਨੇ। ਕੀ ਤੁਸੀਂ ਦੱਸੋਗੇ, ਜਿਹੜੇ ਤੁਸੀਂ ਜੀਰਾ ਸ਼ਰਾਬ ਫੈਕਟਰੀ ਵਿੱਚ ਸੈਂਪਲ ਕੀਤੇ ਸੀ, ਉਹ ਫੈਕਟਰੀ ਦੇ ਹੱਕ ਵਿੱਚ ਕਿਵੇਂ ਆਏ ਤੇ ਜਿਹੜੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਤੁਹਾਡੇ ਬਾਅਦ ਜਿਹਦੇ ਵਿੱਚ ਸਾਈਨਾਈਡ ਵੀ ਆਇਆ, ਉਹ ਕਿਵੇਂ ਆਇਆ? ਤੁਸੀਂ ਕਿਹਦੇ ਨਾਲ ਮਿਲੇ ਸੀ? ਕਿਹਦੀ ਮਿਲੀ ਭੁਗਤ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਉਹ ਫੈਕਟਰੀ ਦੇ ਹੱਕ ਵਿੱਚ ਭੁਗਤੇ? ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਬਿਲਕੁਲ ਕਰਪਟ, ਇਹ ਅਸੀਂ ਨਹੀਂ ਕਹਿ ਰਹੇ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀਆਂ ਸਪੀਚਾਂ ਚੱਕ ਲਓ। ਉਹਨਾਂ ਨੇ ਕਿਹਾ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ, ਪੰਜਾਬ ਪ੍ਰਦੂਸ਼ਣ ਕਰੋ ਬੋਰਡ ਆ। ਉਹ ਸਰਦਾਰ ਜੀ ਬੈਠੇ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪਲੀਜ਼ ਸਾਹਮਣੇ ਆਓ ਜੀ, ਤੁਹਾਡੇ ਦਰਸ਼ਨ ਕਰਾਉਣੇ ਸੰਗਤਾਂ ਨੂੰ, ਆਓ ਜੀ, ਆਓ ਸਰਦਾਰ ਸਾਹਿਬ। ਇਹ ਸਰਦਾਰ ਸਾਹਿਬ ਬਾਰੇ ਪਛਾਣ ਲਿਆ ਜੀ? ਪਛਾਣ ਲਿਆ ਜੀ? ਇਹ ਸਰਦਾਰ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਸਰਦਾਰ ਸਾਹਿਬ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਨੇ ਤੇ ਉਹੀ ਸਰਦਾਰ ਸਾਹਿਬ ਨੇ ਜਿਹੜੇ ਕਿ ਜੀਰਾ ਸ਼ਰਾਬ ਫੈਕਟਰੀ ਵਿੱਚ ਆਉਂਦੇ ਨੇ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਆਉਂਦੇ ਨੇ, ਆ ਕੇ ਇਹੀ ਸਰਦਾਰ ਸਾਹਿਬ ਪਾਣੀਆਂ ਦੇ ਸੈਂਪਲ ਕਰਦੇ ਨੇ ਤੇ ਉਹ ਪਾਣੀਆਂ ਦੇ ਸੈਂਪਲ ਫੈਕਟਰੀ ਦੇ ਹੱਕ ਵਿੱਚ ਭੁਗਤਦੇ ਨੇ। ਇਹ ਉਹ ਸਰਦਾਰ ਸਾਹਿਬ ਨੇ। ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ, ਸੈਂਟਰ ਪੋਲਿਊਸ਼ਨ ਦੀ ਕੰਟਰੋਲ ਬੋਰਡ ਦੀ ਟੀਮ ਆਣ ਕੇ ਸਾਡੇ 29 ਸੈਂਪਲ ਕਰਦੀ ਆ ਤੇ 29 ਦੇ 29 ਹੀ ਫੇਲ ਹੁੰਦੇ ਨੇ। ਕੀ ਤੁਸੀਂ ਦੱਸੋਗੇ, ਜਿਹੜੇ ਤੁਸੀਂ ਜੀਰਾ ਸ਼ਰਾਬ ਫੈਕਟਰੀ ਵਿੱਚ ਸੈਂਪਲ ਕੀਤੇ ਸੀ, ਉਹ ਫੈਕਟਰੀ ਦੇ ਹੱਕ ਵਿੱਚ ਕਿਵੇਂ ਆਏ ਤੇ ਜਿਹੜੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਤੁਹਾਡੇ ਬਾਅਦ ਜਿਹਦੇ ਵਿੱਚ ਸਾਈਨਾਈਡ ਵੀ ਆਇਆ, ਉਹ ਕਿਵੇਂ ਆਇਆ? ਤੁਸੀਂ ਕਿਹਦੇ ਨਾਲ ਮਿਲੇ ਸੀ? ਕਿਹਦੀ ਮਿਲੀ ਭੁਗਤ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਉਹ ਫੈਕਟਰੀ ਦੇ ਹੱਕ ਵਿੱਚ ਭੁਗਤੇ?
ਸਾਡਾ ਕੰਮ ਸੈਂਪਲ ਕਲੈਕਟ ਕਰਨਾ ਹੈ, ਅਸੀਂ ਟੀਮ ਦੇ ਨਾਲ ਸੈਂਪਲ
ਇਹਨਾਂ ਮੈਂ ਦੱਸਣਾ ਚਾਹਣਾ, ਇਹਨਾਂ ਦੀ ਬਦਲੀ ਅਸੀਂ ਕਰਾਈ ਆ। ਇਹ ਫਰੀਦਕੋਟ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਤੋਂ ਉੱਥੋਂ ਬਦਲ ਕੇ ਇਹ ਤੁਹਾਡੇ ਇੱਥੇ ਇਲਾਕੇ ਦੇ ਵਿੱਚ ਇਹੋ ਜਿਹੀਆਂ ਰੈੱਡ ਇੰਡਸਟਰੀਆਂ ਲਵਾਉਣ ਵਾਸਤੇ ਆਏ ਨੇ। ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਬਿਲਕੁਲ ਕਰਪਟ ਸਿਰੇ ਦਾ ਇਹ ਹੈਗਾ ਨਾ, ਇਹ ਅਸੀਂ ਨਹੀਂ ਕਹਿ ਰਹੇ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀਆਂ ਸਪੀਚਾਂ ਚੱਕ ਲਓ। ਉਹਨਾਂ ਨੇ ਕਿਹਾ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ, ਪੰਜਾਬ ਪ੍ਰਦੂਸ਼ਣ ਕਰੋ ਬੋਰਡ ਆ। ਤੇ ਅੱਜ ਸਾਡੇ ਮੂਹਰੇ ਪੰਜਾਬ ਪ੍ਰਦੂਸ਼ਣ ਕਰੋ ਬੋਰਡ ਬੈਠਾ ਕਿ ਸਾਡੇ ਮੂਹਰੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕੀ ਬੈਠਾ, ਇਹ ਸਾਨੂੰ ਦੱਸਿਆ ਜਾਵੇ। ਇਸ ਬੋਰਡ ਨੂੰ ਬਦਲਿਆ ਜਾਵੇ। ਇਸ ਬੋਰਡ ਨੇ ਬੁੱਢੇ ਨਾਲੇ ਦੇ ਵਿੱਚ ਜ਼ਹਿਰ ਫੈਲਾਈ ਆ। ਇਸ ਬੋਰਡ ਨੇ ਸਾਡੇ ਜੀਰੇ ਦੇ ਵਿੱਚ ਸਾਡੇ 40 ਤੋਂ 50 ਪਿੰਡਾਂ ਦਾ ਪਾਣੀ ਖਰਾਬ ਕੀਤਾ। ਇਸ ਬੋਰਡ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਿਹੜਾ ਪੰਜਾਬ ਦਾ ਪਾਣੀ ਆ, ਆਬੋ ਹਵਾ ਉਹ ਬਚਾਉਣੀ, ਇਹਨਾਂ ਨੇ ਨਹੀਂ ਬਚਾਈਗੀ। ਇਹ ਇਸ ਦੇ ਕਾਬਲ ਨਹੀਂ ਹੈਗੇਗੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਰੱਦ ਕੀਤਾ ਜਾਵੇ, ਇਹ ਪੂਰਾ ਡਿਪਾਰਟਮੈਂਟ ਬਦਲਿਆ ਜਾਵੇ ਜੀ।